ਹਾਂਜੀ ਗੁਰੂ ਪਿਆਰਿਓ, ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਕੁਰੂਕਸ਼ੇਤਰ ਪਿਪਲੀ ਦੀ ਅਨਾਜ ਮੰਡੀ ਵਿੱਚ ਅੱਜ ਗੁਰਮਤਿ ਸਮਾਗਮ ਸ਼ੁਰੂ ਹੋਣ ਜਾ ਰਹੇ ਹੈ ਤੇ ਅਸੀਂ ਸਾਰੇ ਉੱਥੇ ਚੱਲੇ ਆ। ਬਹੁਤਿਆਂ ਨੂੰ ਹੁੰਦਾ ਹੈ ਖੌਰੇ ਪਹਿਲੇ ਦੀਵਾਨ ਤੇ ਨਹੀਂ ਆਉਣਾ, ਉਹਦੇ ਵਾਸਤੇ ਬੇਨਤੀ ਕਰ ਰਿਹਾ ਹਾਂ ਕਿ ਅੱਜ ਅਸੀਂ ਸਾਰੇ ਰਾਤ ਦੇ ਦੀਵਾਨ 'ਚ ਆਪਾਂ ਹਾਜ਼ਰੀ ਭਰਾਂਗੇ। ਅੰਬਾਲੇ ਇਲਾਕੇ ਦੀ ਸੰਗਤ, ਦੂਜੇ ਪਾਸੇ ਬਰਾੜਾ ਤੇ ਸਾਰੇ ਖਾਨ ਅਹਿਮਦਪੁਰ, ਕਰਨਾਲ, ਪਾਣੀਪਤ, ਪਿੰਡਾਂ ਵਾਲੇ ਸਾਰਿਆਂ ਨੂੰ ਬੇਨਤੀ ਹੈ, ਆਓ ਸਾਰੇ ਰਲ ਮਿਲ ਕੇ। ਗੁਰਮੁਖਾਂ ਨੇ ਉੱਦਮ ਕੀਤਾ ਹੈ, ਬਹੁਤ ਸੁੰਦਰ ਪ੍ਰਬੰਧ ਅਨਾਜ ਮੰਡੀ ਵਿੱਚ ਕੀਤਾ ਗਿਆ ਤੇ ਆਪਾਂ ਰਲ ਮਿਲ ਕੇ ਤਿੰਨੇ ਦੀਵਾਨਾਂ 'ਚ ਹਾਜ਼ਰੀ ਭਰੀਏ। ਅੰਮ੍ਰਿਤ ਸੰਚਾਰ ਵੀ ਪਰਸੋਂ ਹੋ ਰਿਹਾ, ਨੇੜੇ ਤੇੜੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਹੋਰ ਸਿੰਘਾਂ ਨੂੰ ਵੀ, ਸੰਗਤਾਂ ਨੂੰ, ਬਾਕੀ ਨੂੰ ਵੀ ਪ੍ਰੇਰੋ ਤੇ ਪਰਸੋਂ ਅੰਮ੍ਰਿਤ ਸੰਚਾਰ ਵਿੱਚ ਵੱਧ ਚੜ੍ਹ ਕੇ ਭਾਗ ਲਈਏ, ਖੁਦ ਛਕੀਏ, ਹੋਰਾਂ ਨੂੰ ਪ੍ਰੇਰਣਾ ਦਈਏ। ਵੱਧ ਚੜ੍ਹ ਕੇ ਰਾਤ ਦੇ ਦੀਵਾਨ 'ਚ ਹਾਜ਼ਰੀ ਭਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।